ਪਿੰਡ ਸ਼ੰਕਰ ਦੇ ਧਾਰਮਿਕ ਸਥਾਨ ਤੇ ਵਿਸਾਖੀ ਦਾ ਤਿਉਹਾਰ ਮਨਾਉਂਦਿਆਂ ਨਿਸ਼ਾਨ ਸਾਹਿਬ ਚੜ੍ਹਾਉਣ ਲੱਗਿਆ ਨਿਸ਼ਾਨ ਸਾਹਿਬ ਬਿਜਲੀ ਦੀਆਂ ਤਾਰਾਂ ਨਾਲ ਟਕਰਾਉਣ ਨਾਲ ਦੋ ਵਿਅਕਤੀਆਂ ਦੀ ਮੌਕੇ ਤੇ, ਦੋ ਗੰਭੀਰ ਜ਼ਖਮੀ। ਤਹਿਸੀਲ ਨਕੋਦਰ ਅਧੀਨ ਪੈਂਦੇ ਪਿੰਡ ਸ਼ੰਕਰ ਜ਼ਿਲ੍ਹਾ ਜਲੰਧਰ ਦੇ ਧਾਰਮਿਕ ਸਥਾਨ ਤੇ ਵਿਸਾਖੀ ਦਾ ਤਿਉਹਾਰ ਮਨਾਉਂਦਿਆਂ ਧਾਰਮਿਕ ਸਥਾਨ ਤੇ ਨਿਸ਼ਾਨ ਸਾਹਿਬ ਚੜ੍ਹਾਉਂਦਿਆਂ ਬਿਜਲੀ ਦੀਆਂ ਤਾਰਾਂ ਨਾਲ ਨਿਸ਼ਾਨ ਸਾਹਿਬ ਤੇ ਟਕਰਾਉਣ ਨਾਲ ਦੋ ਵਿਅਕਤੀਆਂ ਦੀਆਂ ਮੌਕੇ ਤੇ ਮੌਤ ਹੋ ਗਈ ਤੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜਲੰਧਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮ੍ਰਿਤਕ ਦੇ ਵੱਡੇ ਭਰਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਵੱਡੇ ਵਡੇਰਿਆਂ ਦੇ ਸ਼ਹੀਦਾਂ ਦੀ ਜਗ੍ਹਾ ਤੇ ਨਿਸ਼ਾਨ ਸਾਹਿਬ ਚੜ੍ਹਾਉਂਦਿਆਂ ਉੱਪਰ ਦੀ ਬਿਜਲੀ ਦੀਆਂ ਤਾਰਾਂ ਨਾਲ ਲੰਘ ਰਹੀਆਂ ਸਨ, ਜਿਨ੍ਹਾਂ ਨਾਲ ਨਿਸ਼ਾਨ ਸਾਹਿਬ ਦਾ ਖੰਡਾ ਬਿਜਲੀ ਦੀਆਂ ਤਾਰਾਂ ਨਾਲ ਜਾ ਟਕਰਾਇਆ, ਜਿਸ ਕਾਰਨ ਸ਼ਹੀਦਾਂ ਦੀ ਜਗ੍ਹਾ ਤੇ ਸੇਵਾ ਕਰ ਰਹੇ ਬੂਟਾ ਸਿੰਘ ਪੁੱਤਰ ਮੰਗਲ ਸਿੰਘ ਤੇ ਮਹਿੰਦਰਪਾਲ ਪੁੱਤਰ ਪਰਮਜੀਤ ਸਿੰਘ, ਦੋਵੇਂ ਵਾਸੀ ਪਿੰਡ ਬਜੂਹਾ ਕਲਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜਲੰਧਰ ਦੇ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਦੋਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਦੀ ਇਹ ਉਹ ਜਗ੍ਹਾ ਹੈ ਜਿੱਥੇ ਅੱਜ ਨਿਸ਼ਾਨ ਸਾਹਿਬ ਚੜ੍ਹਾਇਆ ਜਾ ਰਿਹਾ ਸੀਗਾ ਤੇ ਬਜੂਹਿਆਂ ਦੇ ਮੁੰਡੇ ਸੀਗੇ, ਜਿਨ੍ਹਾਂ ਦੇ ਜਿਹੜੇ ਦੋ ਮੁੰਡੇ ਆ, ਉਹ ਇੱਥੇ ਆ ਜਿਹੜੇ ਨਿਸ਼ਾਨ ਸਾਹਿਬ ਚੜ੍ਹਾ ਰਹੇ ਸੀ ਤੇ ਸ਼ਾਇਦ ਉੱਪਰ ਤਾਰਾਂ ਦੇ ਨਾਲ, ਬਿਜਲੀ ਦੀਆਂ ਤਾਰਾਂ ਜਿਹੜੀਆਂ ਆ, ਬਿਜਲੀ ਦੀਆਂ ਤਾਰਾਂ ਦੇ ਨਾਲ ਨਿਸ਼ਾਨ ਸਾਹਿਬ ਦਾ ਜਿਹੜਾ ਉੱਪਰਲਾ ਲੋਹੇ ਦਾ ਪੋਰਸ਼ਨ ਸੀ, ਉਹ ਜੁੜ ਗਿਆ, ਜਿਹਦੇ ਨਾਲ ਕਰੰਟ ਆ ਕੇ ਦੋ ਮੁੰਡਿਆਂ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਤੇ ਤਿੰਨ ਜ਼ਖਮੀ ਹੋ ਗਏ ਆ, ਜਿਹੜੇ ਜਲੰਧਰ ਦੇ ਇੱਕ ਹਸਪੀਟਲ ਵਿੱਚ ਦਾਖਲ ਆ। ਸੋ ਇਸ ਜਗ੍ਹਾ ਤੇ ਅੱਜ ਮੱਥਾ ਟੇਕਣ ਆਏ ਸੀ ਇੱਥੇ, ਉਹਨਾਂ ਨੇ ਸੇਵਾ ਕਰ ਰਹੇ ਸੀਗੇ। ਸੋ ਇਹ ਇੱਕ ਕਹਿ ਲਓ ਘਟਨਾ ਹੋ ਗਈ। ਕਿਤਨੇ ਵਜੇ ਹੋਇਆ ਜੀ ਹਾਦਸਾ ਇਹ?
ये 9:30 बजे ਹੋਇਆ।
ਅੱਛਾ, ਕਿੰਨੇ ਕੁ ਲੋਕ ਸੀਗੇ ਵੈਸੇ?
नौ आठ लोग थे।
ਯਾਨੀ ਕਿ ਜਿਹੜੇ ਨਿਸ਼ਾਨ ਸਾਹਿਬ ਚੜ੍ਹਾ ਰਹੇ ਸੀ?
हाँ, आठ लोग थे।
ਅੱਠ ਲੋਕ ਸੀ?
हाँ जी।
ਉਹਨਾਂ ਵਿੱਚੋਂ ਦੋ ਜਣੇ?
दो जने घायल हो गए, खत्म।
ਅੱਛਾ, ਦੋ ਖਤਮ ਹੋ ਗਏ।
हाँ जी।
ਤੇ ਬਾਕੀ ਘਾਇਲ ਹੋ ਗਏ?
बाकी घायल हो गए।
ਅੱਛਾ, ਹੋਰ ਵੀ ਉਹਨਾਂ ਦੇ ਮਾਂ-ਬਾਪ ਜਾਂ ਹੋਰ ਵੀ ਸੀਗੇ ਲੋਕ?
हाँ जी, ऐसे तो बहुत लोग थे।
ਅੱਛਾ ਜੀ।
जमा हुआ।
ਅੱਛਾ, ਸੋ ਇਹ ਇਸ ਜਗ੍ਹਾ ਦੇ ਉੱਤੇ, ਇਹ ਜਗ੍ਹਾ ਦਾ ਨਾਮ ਕੀ ਹੈ ਜੀ?
ਕਾਨ ਸਾਹਿਬ।
ਕਾਨ ਸਾਹਿਬ।
हाँ जी।
ਇਹ ਕਿਸੇ ਦੇ ਬਾਬਿਆਂ ਦੀ ਜਗ੍ਹਾ ਆ, ਵੱਡਿਆਂ ਵਡੇਰਿਆਂ ਦੀ ਹੋਊਗੀ ਜਗ੍ਹਾ। ਤੇ ਆਪਾਂ ਦਿਖਾਉਂਦੇ ਤੁਹਾਨੂੰ ਇਹ ਜਗ੍ਹਾ ਜਿੱਥੇ ਉਹ ਸਵੇਰੇ ਸੇਵਾ ਕਰਨ ਵਾਸਤੇ ਆਏ ਆ, ਪਰ ਉਹਨਾਂ ਦੇ ਕਹਿ ਲਓ ਜਗ੍ਹਾ ਦੇ ਵਿੱਚ ਆ ਕੇ ਸੇਵਾ ਕਰਦਿਆਂ ਹੀ ਉਹਨਾਂ ਨੇ ਦਮ ਤੋੜ ਦਿੱਤਾ। ਨਿਸ਼ਾਨ ਸਾਹਿਬ ਉੱਪਰ ਬਿਜਲੀ ਦੀਆਂ ਤਾਰਾਂ ਨਾਲ ਟਕਰਾ ਕੇ ਉਹ ਅਚਾਨਕ ਇਹ ਹਾਦਸਾ ਵਾਪਰ ਗਿਆ।
ਨਿਸ਼ਾਨ ਸਾਹਿਬ ਚੜਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਥੋੜ੍ਹੇ ਉੱਚਾ ਸੀ, ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ ਇਹ ਨਿਸ਼ਾਨ ਸਾਹਿਬ, ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਡਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ ਫੱਟੜ। ਇਹ ਕਿਹੜੀ ਜਗ੍ਹਾ ਹੈ ਜੀ ਇੱਥੇ? ਇਹ ਸ਼ੰਕਰ ਆ ਜੀ। ਇਹ ਜਗ੍ਹਾ ਕਿਹਦੀ ਹੈ? ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਹੈ ਜੀ।
ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ।
ਸ਼ਹੀਦਾਂ ਦੀ ਜਗ੍ਹਾ।
ਉਹ ਇਸੇ ਪਿੰਡ ਦੇ ਸੀਗੇ ਜਿਹੜੇ
ਪਿਛਲਾ ਪਿੰਡ ਸਾਡਾ ਸ਼ੰਕਰ ਹੀ ਹੈ ਜੀ, ਅਸੀਂ ਇਸ ਟਾਈਮ ਬਜੂਹਾ ਕਲਾਂ ਬੈਠੇ, ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋ ਦੀ ਡੈਥ ਹੋਈ।
ਤੇ ਕਰੰਟ ਕਿੰਨੇ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜ੍ਹੇ ਜਿਹੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋ ਦੀ ਡੈਥ ਹੋ ਗਈ।